ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ YouTube channel ਤੇ। ਤੇ ਅੱਜ ਅਸੀਂ ਆਏ ਸੀਗੇ ਮੰਮਾ ਦੇ ਘਰ। ਤੁਹਾਨੂੰ ਕੱਲ ਵੀ ਦੱਸਿਆ ਸੀਗਾ ਮੈਂ ਪੇਕੇ ਪਿੰਡ ਆਈ ਹੋਈ ਆਂਗੀ। ਤੇ ਅੱਜ ਅਸੀਂ ਚੱਲੇ ਆ ਸ਼ਾਪਿੰਗ ਕਰਨ, ਜੋ ਕਿ ਸਭ ਨੂੰ ਬਹੁਤ ਵਧੀਆ ਲੱਗਦੀ ਹੈਗੀ ਸ਼ਾਪਿੰਗ ਕਰਨਾ, ਸੋਹਣੇ ਸੋਹਣੇ ਸੂਟ ਖਰੀਦਣੇ। ਤੇ ਕਸਟਮਰ ਦੇ ਸੂਟ ਵੀ ਲੈਣੇ ਸੀਗੇ ਮੈਂ। ਤੇ ਚਲੋ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਅਸੀਂ। ਹਾਂ ਹਾਂਜੀ, ਚਲੋ ਆਪਾਂ ਤੁਹਾਨੂੰ ਅੱਗੇ ਮਿਲਦੇ ਆਂਗੇ ਸ਼ਾਪ ਤੇ ਜਾ ਕੇ। ਤੇ ਇਹ ਵਾਲਾ ਮੈਂ ਸੂਟ ਕੱਲ ਸਟਿਚ ਕੀਤਾ ਸੀਗਾ, ਜੋ ਮੈਂ ਵੇਅਰ ਕਰ ਰੱਖਿਆ ਹੈਗਾ, ਤੇ ਉੱਥੇ ਮੇਰਾ ਟਾਈਮ ਨਹੀਂ ਲੱਗਦਾ, ਤਾਂ ਕਰਕੇ ਫਿਰ ਮੈਂ ਸੋਚਿਆ ਚਲੋ ਉੱਥੇ ਜਾ ਕੇ ਸਟਿਚ ਕਰਕੇ ਪਾ ਲੂੰਗੀ। ਤੇ ਦੱਸਿਓ ਕਮੈਂਟ ਕਰਕੇ ਵੀ ਸੂਟ ਕਿੱਦਾਂ ਦਾ ਲੱਗ ਰਿਹਾ ਹੈਗਾ। ਹਾਂਜੀ, ਹੁਣ ਅਸੀਂ ਮਾਰਕੀਟ ਪਹੁੰਚ ਗਏ ਆਂਗੇ ਤੇ ਸੂਟਾਂ ਵਾਲੀ ਸ਼ਾਪ ਤੇ ਚੱਲਦੇ ਆਂ ਆਪਾਂ, ਤੁਹਾਨੂੰ ਵੀ ਦਿਖਾਉਣੇ ਆ ਸੋਹਣੇ ਸੋਹਣੇ ਸੂਟ। ਚਲੋ।
ਸੋ ਗਾਇਸ, ਤੁਸੀਂ ਦੇਖ ਸਕਦੇ ਹੋ ਭੂਆ ਜੀ ਸਿਲੈਕਟ ਕਰ ਰਹੇ ਆ।
ਨਾ ਪੰਜ, ਅੱਛਾ, ਤੇ ਪੰਜ ਮੀਟਰ ਹੈ ਨੀ ਗਾ?
ਨਹੀਂ, ਇਹ ਇਦਾਂ ਮੈਚਿੰਗ ਹੀ ਆਏ ਹੋਏ ਆ ਸੂਟ ਦੀ। ਇੱਕ ਏਦਾਂ ਦੇਖ ਲਓ, ਆਹ ਚੀਜ਼ ਵੀ ਸੋਹਣੀ ਹੈ, ਕੋਟਰੇਸ ਤੇ ਆ, ਇਹਦੇ ਨਾਲ ਮੈਚਿੰਗ ਹੋ ਜੂਗੀ। ਇੱਕ ਆਹ ਫਲਾਂ ਵਾਲੀ।
ਹਾਂਜੀ, ਹੁਣ ਮੈਂ ਇੱਥੇ ਆਪਣੇ ਸੂਟ ਲਗਾ ਲਗਾ ਕੇ ਦੇਖ ਰਹੀ ਸੀਗੀ ਕਿਹੜਾ ਕਲਰ ਵਧੀਆ ਲੱਗਦਾ ਗਾ। ਵੈਸੇ ਤਾਂ ਸਾਰੇ ਸੂਟ ਹੀ ਬਹੁਤ ਸੋਹਣੇ ਸੀਗੇ ਤੇ ਪਰ ਫਿਰ ਵੀ ਆਪਾਂ ਨੂੰ ਹੁੰਦਾ ਗਾ ਵੀ ਆਪਾਂ ਲਗਾ ਲਗਾ ਕੇ ਦੇਖ ਲਈਏ ਕਿਹੜਾ ਅੱਛਾ ਲੱਗੂਗਾ। ਤੇ ਸਾਰੇ ਬਹੁਤ ਪਿਆਰੇ ਸੂਟ ਸੀਗੇ। ਆਹ ਵਾਲੀ ਬਲੈਕ ਦੁਪੱਟਾ ਬਹੁਤ ਡਿਜ਼ਾਈਨਰ ਦੁਪੱਟਾ ਬਣਿਆ ਹੋਇਆ ਸੀ, ਇਹਦਾ ਸੂਟ ਵੀ ਬਹੁਤ ਪਿਆਰਾ ਬਣਿਆ ਹੋਇਆ ਗਾ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿਹੜਾ ਸੂਟ ਵਧੀਆ ਲੱਗਿਆ ਸਭ ਤੋਂ ਜ਼ਿਆਦਾ। ਤੇ ਸਾਰੇ ਸੂਟ ਹੀ ਬਹੁਤ ਸੋਹਣੇ ਸੀਗੇ, ਨਿਊ ਨਿਊ ਫੈਬਰਿਕ ਸੀ, ਨਿਊ ਨਿਊ ਡਿਜ਼ਾਈਨ ਸੀਗੇ। ਆਹ ਵਾਲਾ ਫੈਬ ਫੈਬਰਿਕ ਸੀਗਾ। ਆ ਮੇਰੀ ਭਤੀਜੀ ਹੈਗੀ, ਕਿਊਟ ਹੈ, ਮਸਤੀ ਕਰੀ ਜਾਂਦੀ ਸੀਗੀ ਬੈਠੀ, ਕਦੇ ਇੱਧਰ ਕਦੇ ਉੱਧਰ। ਇਹ ਬਹੁਤ ਕਿਊਟ ਹੈ ਸਾਡਾ ਬੱਚਾ, ਦਿਲ ਕਰਦਾ ਇਹਦੇ ਨਾਲ ਖੇਡੀ ਜਾਈਏ।
ਲਓ ਭੂਆ।
ਮੈਂ ਵਾਲਾ ਸੂਟ ਲਿਆ, ਇਹਦਾ ਅਸੀਂ ਕੋਟ ਸੈੱਟ ਬਣਾਵਾਂਗੇ, ਫਿਰ ਤੁਹਾਨੂੰ ਰੈਡੀ ਕਰਕੇ ਵੇਅਰ ਕਰਕੇ ਵੀ ਦਿਖਾਵਾਂਗੇ। ਇਹਦੀ ਲੈਸ ਲੈਣੀ ਸੀਗੀ, ਹੁਣ ਅਸੀਂ ਲੈਸ ਵਾਲੀ ਸ਼ਾਪ ਤੇ ਖੜੇ ਆਂਗੇ।
ਨਹੀਂ, ਉਹਨੂੰ ਕੀ ਹੈਗਾ?
ਲੈ।
ਕੋਈ ਨਹੀਂ।
ਤੁਸੀਂ ਦੇਖ ਸਕਦੇ ਹੋ ਸਾਡੇ ਸਮੋਸੇ।
ਕਹਿਣਗੇ ਪੈਰ ਵੀ ਵਿੱਚ ਧਰੀ ਜਾਂਦੇ ਆ ਜਵਾਕ, ਦੇਖੀ ਲੈ।
ਹਾਂਜੀ, ਅਸੀਂ ਹੁਣ ਸ਼ਾਪਿੰਗ ਕਰਕੇ ਆਏ ਆਂਗੇ ਤੇ ਤੁਹਾਨੂੰ ਸੂਟ ਦਿਖਾਉਣੇ ਆਂਗੇ ਵੀ ਕਿੱਦਾਂ ਕਿੱਦਾਂ ਦੇ ਸੂਟ ਲੈ ਕੇ ਆਏ। ਮੰਮਾ ਨੇ ਸੂਟ ਦਵਾਏ ਆ ਸਾਨੂੰ। ਧੀਆਂ ਨੂੰ ਮਾਵਾਂ ਸੂਟ ਦਵਾਉਂਦੀਆਂ ਹੀ ਹੁੰਦੀਆਂ, ਤੁਹਾਨੂੰ ਪਤਾ ਹੀ ਹੈ ਪਿਆਰ ਮਾਵਾਂ ਦਾ, ਹਨਾ? ਤੇ ਅਸੀਂ ਸੂਟ ਲੈ ਕੇ ਆਏ ਆਂਗੇ, ਦੇਖੋ। ਹਾਂ ਭੂਆ। ਹਾਂਜੀ, ਇੱਕ ਇਹ ਵਾਲਾ ਸੂਟ ਲੈ ਕੇ ਆਏ ਆ ਅਸੀਂ। ਇਹ ਔਰਗੈਂਜ਼ਾ ਦਾ ਫੈਬਰਿਕ ਹੈਗਾ ਤੇ ਪੈਚ ਲਗਾ ਕੇ ਇਹਦੀ ਡਿਜ਼ਾਈਨਿੰਗ ਕਰਾਂਗੇ, ਉਹ ਸ਼ੋਅ ਕਰਾਂਗੇ ਤੁਹਾਨੂੰ ਡਿਜ਼ਾਈਨਿੰਗ ਅਸੀਂ। ਤੇ ਇੱਕ ਇਹ ਵਾਲਾ ਸੂਟ ਆ, ਇਹ ਵੀ ਔਰਗੈਂਜ਼ਾ ਦਾ ਹੈਗਾ, ਵਿੱਚ ਵਿੱਚ ਫਲਾਵਰ ਬਣੇ ਹੋਏ ਆ ਕਿਤੇ ਕਿਤੇ। ਔਰਗੈਂਜ਼ਾ ਦੀ ਹੋਈ ਸਲਵਾਰ ਹੈ ਇਹਦੇ ਨਾਲ ਤੇ ਨਾਲ ਦਾ ਹੀ ਦੁਪੱਟਾ ਰਹੂਗਾ। ਇਹ ਵੀ ਤੁਹਾਨੂੰ ਅਸੀਂ ਵੇਅਰ ਕਰਕੇ ਦਿਖਾਵਾਂਗੇ, ਰੈਡੀ ਕਰਕੇ। ਇੱਕ ਇਹ ਵਾਲਾ ਸੂਟ ਹੈਗਾ, ਇਹ ਵੀ ਔਰਗੈਂਜ਼ਾ ਦਾ ਹੈਗਾ ਤੇ ਇਹਦੇ ਨਾਲ ਬਾਟਮ ਬਾਟਮ ਵੀ ਔਰਗੈਂਜ਼ਾ ਦੀ ਆ। ਤੇ ਇਹ ਸਾਰੇ ਸੂਟ ਵਿਦਆਊਟ ਦੁਪੱਟਾ ਰਹਿਣਗੇ, ਇਕੱਲੇ ਇਹਦੇ ਸੂਟ ਨਾਲ ਦੁਪੱਟਾ ਹੈਗਾ। ਇਹਨਾਂ ਨਾਲ ਡਾਈ ਕਰਵਾਵਾਂਗੇ ਅਸੀਂ ਸੂਟ। ਤੇ ਆਹ ਵਾਲਾ ਸੂਟ ਮੈਂ ਲੈ ਕੇ ਆਈ ਆ ਪਸ਼ਮੀਨੇ ਦਾ, ਪਲੇਨ ਸਲਵਾਰ ਨਾਲ। ਇਹਦੇ ਅਸੀਂ ਕੋਟ ਸੈੱਟ ਬਣਾਉਣਾਗਾ ਤੇ ਇਹ ਤੁਹਾਨੂੰ ਕੋਟ ਸੈੱਟ ਬਣਾ ਕੇ, ਵੇਅਰ ਕਰਕੇ ਤੁਹਾਨੂੰ ਅਸੀਂ ਦਿਖਾਵਾਂਗੇ ਵੀ ਕਿੱਦਾਂ ਦਾ ਕੋਟ ਸੈੱਟ ਬਣਿਆਗਾ ਤੇ ਬਹੁਤ ਸੋਹਣਾ ਲੱਗਦਾ ਹੈਗਾ। ਹਾਂਜੀ, ਇਹ ਦੁਪੱਟੇ ਲੈ ਕੇ ਆਏ ਆ ਸੂਟਾਂ ਨਾਲ। ਇਹ ਲਾਈਨਿੰਗ ਵਾਲੀ ਟੈਬੀ ਹੈਗੀ। ਇਹ ਵਾਲਾ ਚਨੌਨ ਦਾ ਦੁਪੱਟਾ, ਵਧੀਆ ਪਿਓਰ ਚਨੌਨ ਦਾ। ਇਹ ਵਾਲਾ ਔਰਗੈਂਜ਼ਾ ਦਾ ਦੁਪੱਟਾ ਹੈਗਾ, ਇਹ ਮੈਂ ਕਿਸੇ ਕਸਟਮਰ ਵਾਸਤੇ ਲੈ ਕੇ ਜਾ ਰਹੀ ਹਾਂ। ਇਹ ਵਾਲਾ ਬਰਬਰੀ ਦਾ ਦੁਪੱਟਾ ਹੈਗਾ, ਇਹ ਡਾਈ ਕਰੇ ਤੋਂ ਬਹੁਤ ਸੋਹਣਾ ਬਣਦਾ ਹੈਗਾ ਤੇ ਵੇਅਰ ਕੀਤਾ ਬਹੁਤ ਸੋਹਣਾ ਲੱਗਦਾ ਇਹ ਵਾਲਾ ਦੁਪੱਟਾ।
ਹਾਂਜੀ, ਫਿਰ ਅਸੀਂ ਚੌਲਾਂ ਦੀਆਂ ਅਤੇ ਖੋਏ ਦੀਆਂ ਮਿਕਸ ਕਰਕੇ ਪਿੰਨੀਆਂ ਬਣਾਈਆਂ ਅਤੇ ਬਹੁਤ ਟੇਸਟੀ ਪਿੰਨੀਆਂ ਬਣੀਆਂ ਸੀਗੀਆਂ। ਅਤੇ ਤੁਹਾਨੂੰ ਪਤਾ ਹੀ ਹੈਗਾ ਮਾਵਾਂ ਦਾ ਪਿਆਰ, ਜਦੋਂ ਆਪਾਂ ਪੇਕੇ ਘਰ ਜਾਂਦੇ ਹੈਗੇ ਅਤੇ ਮਾਂ ਨੂੰ ਹੁੰਦਾ ਮੈਂ ਆਪਣੀ ਧੀ ਨੂੰ ਕੁਛ ਨਾ ਕੁਛ ਦੇਵਾਂ ਬਣਾ ਕੇ, ਤਾਂ ਇਸ ਵਾਰ ਮੰਮੀ ਨੇ ਸਾਨੂੰ ਖੋਏ ਦੀਆਂ ਅਤੇ ਚੌਲਾਂ ਦੀਆਂ ਮਿਕਸ ਬਣਾ ਕੇ ਪਿੰਨੀਆਂ ਦਿੱਤੀਆਂ।
ਹਾਂਜੀ, ਹੁਣ ਅਸੀਂ ਬਲੌਗ the and ਕਰਨ ਲੱਗੇ ਆਂਗੇ ਤੇ ਤੁਸੀਂ ਸਾਨੂੰ ਲਾਈਕ ਕਮੈਂਟ ਕਰਕੇ ਦੱਸਿਓ ਵੀ ਬਲੌਗ ਕਿੱਦਾਂ ਦਾ ਲੱਗਿਆ। ਸੂਟਾਂ ਵਾਲੀਆਂ ਵੀਡੀਓ ਵੀ ਤੁਸੀਂ ਦੇਖਿਆ ਕਰੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੁੰਦੇ ਆ ਸਾਡੇ, ਤੇ ਸਾਨੂੰ ਆਰਡਰ ਕਰਿਆ ਕਰੋ, ਦੱਸਿਆ ਕਰੋ ਕਿਹੜਾ ਸੂਟ ਤੁਹਾਨੂੰ ਜ਼ਿਆਦਾ ਵਧੀਆ ਲੱਗਿਆ। ਤੇ ਨੈਕਸਟ ਬਲੌਗ ਲੈ ਕੇ ਜਲਦੀ ਆਵਾਂਗੇ। ਸਤਿ ਸ਼੍ਰੀ ਅਕਾਲ।